ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਬਾਈ ਸ਼ਿੰਦੇ ਦੇ ਫਾਰਮ ਤੋਂ। ਬਾਈ ਦਾ ਫਾਰਮ ਪਿੰਡ ਕੁਟੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਹੈ ਜੀ। ਇਹ ਕੁਟੀ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈ ਜਾਂਦਾ ਜੀ। ਬਾਈ ਦਾ ਫਾਰਮ ਜਿਹੜੀ ਕੁਟੀ ਤੋਂ ਜੱਸੀ ਬਾਗ ਵਾਲੀ ਨੂੰ ਸੜਕ ਜਾਂਦੀ ਹੈ, ਉਸ ਸੜਕ ਤੇ ਰਹਿ ਜਾਂਦਾ ਜੀ। ਬਾਈ ਕੋਲੇ ਅੱਜ ਚਾਰ ਨਗਾਂ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ ਜੀ। ਵੈਸੇ ਵਿਕਰੀ ਵਾਸਤੇ ਕਾਫੀ ਨਗ ਤਿਆਰ ਹੈ, ਪਰ ਤੁਹਾਨੂੰ ਚਾਰ ਨਗ ਇਸ ਵੀਡੀਓ 'ਚ ਦਿਖਾਵਾਂਗੇ। ਤਿੰਨ ਜਰਸੀ ਵਹਿੜਾਂ ਹੈ ਤੇ ਇੱਕ HF ਨਸਲ ਦੀ ਵਹਿੜ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ? ਹਾਂਜੀ, ਆਹ ਜਰਸੀ ਬਾਰੇ ਦੱਸਿਓ ਜੀ।
ਇਹ ਬਾਈ ਦੂਜਾ ਸੂਆ ਸੂਣ ਵਾਲੀ ਆ, ਪਹਿਲਾਂ ਨੇ 20 ਲੀਟਰ ਦੁੱਧ ਦਿੱਤਾ ਜੀ।
ਦੂਜਾ ਸੂਆ ਸੂਣ ਲਈ ਤਿਆਰ ਹੈ। ਪਹਿਲਾਂ ਨੇ 20 ਲੀਟਰ ਬਾਈ ਕਹਿੰਦਾ ਦੁੱਧ ਦਿੱਤਾ ਹੈ।
ਦਿਨ ਹਜੇ 10 ਤੋਂ 12 ਲੈ ਜੂਗੀ ਜੀ।
10 ਤੋਂ 12 ਦਿਨ ਹਜੇ ਸੂਣ ਚ ਲੈ ਜਾਊਗੀ। ਬਹੁਤ ਚੰਗੀ ਅਡਰ ਕੁਆਲਿਟੀ ਹੈ। ਜਰਸੀ ਬਹੁਤ ਸੋਹਣੀ ਵਹਿੜ ਹੈ ਜੀ। ਮੋੜ ਲਓ ਬਾਈ ਜੀ। ਮੁੱਲ ਬਾਈ ਜੀ ਇਸ ਦਾ?
1,05,000।
1,05,000 ਰੁਪਈਆ ਮੁੱਲ ਹੈ ਦੋਸਤੋ ਇਹਦਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਆ ਕੇ ਦੇਖ ਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਬਹੁਤ ਸੋਹਣੀ ਥਣ ਕੁਆਲਿਟੀ ਹੈ ਜੀ, ਸੀਲ ਠੰਡੀ ਹੈ ਜੀ। ਹਾਂਜੀ, 2 ਨੰਬਰ ਤੇ।
ਇਹ ਦੂਜਾ ਸੂਆ ਸੂਣ ਵਾਲੀ ਆ, ਪਹਿਲਾਂ ਨੇ 15 ਲੀਟਰ ਦੁੱਧ ਦਿੱਤਾ ਜੀ।
ਇਹ ਦੂਜਾ ਸੂਆ ਸੂਣ ਲਈ ਤਿਆਰ ਹੈ। ਇਹ ਵੀ ਜਰਸੀ ਨਸਲ ਦੀ ਹੈ ਜੀ। ਪਹਿਲਾਂ ਨੇ ਇਸਨੇ ਬਾਈ ਕਹਿੰਦਾ 15 ਲੀਟਰ ਦੁੱਧ ਦਿੱਤਾ ਜੀ।
15 ਦੇ ਬਾਕੀ ਜੀ।
15 ਦਿਨ ਲਗਭਗ ਸੂਣ ਦੇ ਬਾਕੀ ਹੈ। ਬਹੁਤ ਚੰਗੀ ਤਿਆਰ ਹੋਣਾ ਇਸ ਵਹਿੜ ਨੇ ਵੀ। ਮੋੜ ਲਓ ਬਾਈ ਜੀ। ਬਹੁਤ ਸੀਲ ਠੰਡੀ ਹੈ ਜੀ। ਇਹਦਾ ਮੁੱਲ ਬਾਈ ਜੀ?
72,000।
72,000 ਰੁਪਈਆ ਮੁੱਲ ਦੋਸਤੋ ਇਹਦਾ। ਹੱਥ ਮਾਰ ਦਿਓ ਮਾੜਾ ਜੀ। ਬਹੁਤ ਸੀਲ ਠੰਡੀ ਵਹਿੜ ਹੈ ਜੀ। ਹਾਂਜੀ, 3 ਨੰਬਰ ਤੇ।
ਇਹ ਤੀਜਾ ਸੂਆ ਸੂਣ ਵਾਲੀ ਹੈ ਜੀ, ਦੂਜੇ ਸੂਏ 16 ਲੀਟਰ ਦੁੱਧ ਦਿੱਤਾ ਇਹਨੇ।
ਇਸ ਵਹਿੜ ਨੇ ਤੀਜਾ ਸੂਆ ਸੂਣਾ ਹੈ ਜੀ। ਦੂਜੇ ਸੂਏ ਬਾਈ ਕਹਿੰਦਾ 16 ਲੀਟਰ ਦੁੱਧ ਦਿੱਤਾ ਇਸ ਨੇ। ਬਹੁਤ ਸੋਹਣੀ ਅਡਰ ਕੁਆਲਿਟੀ ਹੈ ਜੀ। ਮੋੜ ਦਿਓ ਜੀ।